ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਦੁਗਰੀ ਪਿੰਡ ਦੀ ਫਿਰਨੀ ਦਾ ਉਦਘਾਟਨ 33,78,000 ਰੁਪਏ ਦੀ ਲਾਗਤ ਨਾਲ ਸ਼ੁਰੂ ਕਰਕੇ ਮਨ ਨੂੰ ਖੁਸ਼ੀ ਹੋਈ ਹੈ, ਕਿਉਂਕਿ ਇੱਥੇ ਇਲਾਕਾ ਨਿਵਾਸੀਆਂ ਨੇ ਦੱਸਿਆ ਵੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਇਹਦੀ ਨਹੀਂ ਸੀ ਕਿਸੇ ਨੇ ਬਣਵਾਈ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਫੰਡਾਂ ਦੇ ਵਿੱਚੋਂ ਇਹ ਸੜਕ ਦੀ ਸ਼ੁਰੂਆਤ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ।
ਸਰ, ਕਦ ਤੱਕ ਬਣ ਜਾਣਗੀ ਇਹ ਸੜਕ?
ਇਹ ਬਸ ਇਹ ਪੁਰਾਣੀਆਂ ਸਰਕਾਰਾਂ ਵਾਲਾ ਕੰਮ ਨਹੀਂ, ਜਦੋਂ ਉਦਘਾਟਨ ਹੋ ਗਿਆ ਸਮਝ ਲਓ ਬਣ ਗਈ, ਨਾਲ ਹੀ ਸ਼ੁਰੂ ਆ ਕੰਮ ਜੀ।
ਸਰ, ਇੱਦਾਂ ਤਾਂ ਨਹੀਂ ਹੋਊਗਾ ਜਿਵੇਂ ਅੱਜ ਥੋੜ੍ਹੀ ਦੇਰ ਬਾਅਦ 2-3 ਘੰਟੇ ਤੱਕ ਚੋਣ ਜਾਬਤਾ ਲੱਗ ਜਾਏ ਕਿ?
ਨਹੀਂ, ਚੋਣ ਜਾਬਤੇ ਨਾਲ ਡਿਵੈਲਪਮੈਂਟ ਦਾ ਕੋਈ ਸੰਬੰਧ ਨਹੀਂ। ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਰੂਟੀਨ 'ਚ ਹੋਈ ਜਾਣੇ ਨੇ। ਜਾਬਤਾ ਹੁੰਦਾ ਸਿਰਫ ਬਦਲੀਆਂ ਵਾਸਤੇ, ਬਦਲੀ ਵਾਸਤੇ ਹੋਇਆ ਜਾਂ ਕਿਸੇ ਦਾ ਕੋਈ ਨਿੱਜੀ ਕੰਮ ਫਾਇਦਾ ਕਰਨਾ ਹੋਵੇ ਉਹਦੇ ਵਾਸਤੇ ਹੁੰਦਾ, ਨਾ ਕਿ ਡਿਵੈਲਪਮੈਂਟ ਦੇ ਕੰਮ ਵਾਸਤੇ।
Ravneet Bittu ਦੀ ਗੱਲ ਕਰ ਰਹੇ।
Ravneet Bittu ਜੀ, ਹਾਂਜੀ, ਉਹ ਕਹਿੰਦੇ ਸਾਡੇ ਕੰਮਾਂ ਦੇ ਉਦਘਾਟਨ ਇਹ ਕਰ ਰਹੇ ਆ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਜਾ MP ਸਾਹਿਬ, ਕੀ ਉਹ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ? ਮੈਂ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਇਹ ਮੁੱਖ ਮੰਤਰੀ ਸਾਹਿਬ ਦੇ ਫੰਡ ਦੇ ਪੈਸੇ ਨੇ, ਨਾ ਕਿ ਕਿਸੇ ਬਿੱਟੂ ਜੀ ਦੇ ਨੇ। ਬਿੱਟੂ ਜੀ ਜ਼ਰੂਰ ਦਿਖਦੇ ਆ, ਬਹੁਤ ਮਨ ਨੂੰ ਖੁਸ਼ੀ ਹੈ ਕਿ ਜਦੋਂ ਜਿਵੇਂ ਬਰਸਾਤ ਪੈਂਦੀ ਨਾ ਡੱਡੂ ਨਿਕਲਦੇ ਆ, ਇਸੇ ਤਰ੍ਹਾਂ ਬਿੱਟੂ ਜੀ ਅੱਜ 4.75 ਸਾਲ ਬਾਅਦ ਬਾਹਰ ਨਿਕਲੇ ਨੇ, ਜੀ ਆਇਆਂ ਕਹਿੰਦਾ। ਪਰ ਬਿੱਟੂ ਜੀ, ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਹੁਣ ਜਿਹੜੀ ਹੈ ਕਾਠ ਦੀ ਹਾਂਡੀ ਹੈ ਜਿਹੜੀ ਬਾਰ-ਬਾਰ ਨਹੀਂ ਚੜ੍ਹਦੀ, ਇੱਕ ਹੀ ਚੜ੍ਹਨੀ ਨਹੀਂ। ਜਾਂ ਤਾਂ ਤੁਸੀਂ ਮਾਨ ਸਾਹਿਬ ਨਾਲ ਗੱਲ ਕਰਕੇ ਇੱਧਰ ਨੂੰ ਆ ਜਾਓ ਜਾਂ ਫਿਰ ਲੁਧਿਆਣੇ ਤੋਂ ਹੋਰ ਕੋਈ ਜਗ੍ਹਾ 'ਤੇ ਜਾਓ।